ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈਗਾ, ਪੰਜਾਬ ਹੜ੍ਹਾਂ ਹੜ੍ਹਾਂ ਦੀ ਮਾਰ 'ਚ ਆਇਆ ਹੋਇਆ। ਸਾਡੇ ਜਿਹੜੇ ਅ, ਪੰਜਾਬੀ ਸਾਡੇ ਭਰਾ ਹੈਗੇ, ਸਾਡੇ ਲੋਕ ਹੈਗੇ ਆ, ਬਹੁਤ ਵੱਡੇ ਲੈਵਲ 'ਤੇ ਸਾਡੇ ਨੁਕਸਾਨ ਥੱਲੇ ਹੋ ਰੱਖਿਆ। ਮਤਲਬ ਤਾਂ ਇੱਕ ਹਜ਼ਾਰ ਤੋਂ ਵੱਧ ਪਿੰਡ ਤਬਾਹੀ ਹੋ ਤਬਾਹ ਹੋ ਚੁੱਕੇ ਆ ਮਤਲਬ। ਤਾਂ ਇਹ ਜਿਹੜਾ ਹੁਣ ਗੱਲ ਇਸ ਤਰ੍ਹਾਂ ਹੈਗੀ, ਸ- ਸਾਨੂੰ ਅ, ਕਿਉਂਕਿ ਰੁੱਖਾਂ 'ਤੇ ਕੰਮ ਕਰਦੇ ਹਾਂ, ਕਿਉਂਕਿ ਬੜਾ ਵੱਡਾ ਰੋਲ ਆਉਂਦਾ ਇਹਨੂੰ ਮਤਲਬ ਕਹਿਣ ਦਾ ਇਹ ਹੜ੍ਹਾਂ ਨੂੰ ਬਚਾਉਣ ਵਾਸਤੇ ਰੁੱਖਾਂ ਦਾ। ਉਹ 'ਤੇ ਸਾਡੀ ਚਰਚਾ ਇਹ ਸੀਗਾ ਮਨ ਕਰਨ ਦਾ ਵੀ ਕੀ ਇਹ ਜਿਹੜੇ ਹੜ੍ਹ ਆਏ ਆ, ਹਿਊਮਨ ਕਿੰਨੀ ਕੁ ਇੰਟਰਫੇਰੈਂਸ ਕਰਕੇ ਆਏ, ਕਿੰਨੀ ਐਕਟੀਵਿਟੀ ਹਿਊਮਨ ਦੀਆਂ ਹੋਈਆਂ, ਐਰਰ ਹੋਏ ਸਾਡੇ ਤੋਂ, ਵੀ ਤਬਾਹੀ ਅਸਲ ਸੱਚ ਕੀ ਹੈਗਾ ਇਹਦਾ ਹੜ੍ਹਾਂ ਦਾ, ਇਹ ਆਪਾਂ ਚਰਚਾ ਕਰਾਂਗੇ। ਦੇਖੋ, ਅਸੀਂ ਬਾਟਮ 'ਤੇ ਬੈਠੇ ਹਾਂ, ਮਤਲਬ ਹ- ਉੱਚ- ਹਿਮਾਚਲ ਪ੍ਰਦੇਸ਼ ਜਿਹੜਾ ਜੋ ਹੋਊਗਾ, ਚਾਰ ਲੇਨ ਬਣ ਰਿਹਾ, ਛੇ ਲੇਨ ਬਣ ਰਿਹਾ, ਉੱਥੇ ਹਾਈਵੇ ਬਣ ਰਿਹਾ। ਉੱਥੋਂ ਮਤਲਬ ਪਹਾੜਾਂ ਨੂੰ ਬੇਰਹਿਮੀ ਨਾਲ ਮਤਲਬ ਤੋੜਿਆ ਜਾ ਰਿਹਾ, ਡਿਵੈਲਪਮੈਂਟ ਹੋ ਰਹੀ ਹੈ, ਤਾਂ ਉਹ ਸਾਡੇ ਪਹਾੜ ਜਿਹੜੇ ਖੋਖਲੇ ਹੁੰਦੇ ਤੁਰੇ ਜਾ ਰਹੇ ਆ। ਇੱਕ ਉਹ ਕਾਰਨ ਹੋ ਗਿਆ। ਉਸ ਟਨਲਾਂ ਬਣ ਰਹੀਆਂ। ਜਿਹੜਾ ਸਾਡਾ ਦਾ ਵੈਸਟਰਨ ਹਿਮਾਲਯਨ ਰੀਜਨ ਹੈਗਾ, ਪੱਛਮੀ ਜਿਹੜਾ ਹਿਮਾਲਿਆ ਦਾ ਰੀਜਨ ਹੈਗਾ ਸਾਡਾ, ਇਹ ਮਤਲਬ ਕਹਿਣ ਦਾ ਉੱਤਰਾਖੰਡ ਤੋਂ ਚੱਲਦਾ ਹੋਇਆ ਜੰਮੂ ਕਸ਼ਮੀਰ ਤੱਕ ਜਾਂਦਾ ਹੈਗਾ। ਇਹ ਬਹੁਤ ਹੀ ਇਕੋ ਸੈਂਸਿਟਿਵ ਜ਼ੋਨ ਹੈਗਾ। ਕੀ ਸਾਨੂੰ ਮਤਲਬ ਕਹਿੰਦਾ ਇਲੀਗਲ ਵੇ ਨਾਲ, ਮਤਲਬ ਅਨਪਲੈਨਡ ਤਰੀਕੇ ਨਾਲ ਰੋਡ ਕੰਸਟਰਕਸ਼ਨ ਕਰਨੀ ਚਾਹੀਦੀ, ਇੱਕ ਵੱਡਾ ਮੁੱਦਾ। ਕੀ ਸਾਨੂੰ ਟਨਲਾਂ ਜਿਹੜੀਆਂ ਅਨਪਲੈਨਡ ਤਰੀਕੇ ਨਾਲ ਕਰਨੀ ਚਾਹੀਦੀਆਂ, ਇਹ ਇੱਕ ਮੁੱਦਾ ਹੈਗਾ। ਜਿਹੜੇ ਹਾਈਡਲ ਪ੍ਰੋਜੈਕਟ ਸਾਡੇ ਚੱਲਦੇ ਆ, ਨਦੀਆਂ ਦੇ ਵਹਾਅ ਮਤਲਬ ਨੈਚੁਰਲ ਵਹਾਅ ਨੂੰ ਮੋੜ ਕੇ ਆਪਾਂ ਡੈਮ ਕੰਸਟਰਕਸ਼ਨ ਕਰਨੀ ਕਰ ਰਹੇ ਹਾਂ, ਉਹ ਕੀ ਸਹੀ ਹੈਗਾ? ਜਿਹੜੀ ਸਾਡੇ ਥੱਲੇ ਵੀ ਆ ਰਹੀ ਹੈ, ਹੁਣ ਮੰਨ ਲਓ ਉੱਤੋਂ ਹੁੰਦਾ ਹੋਇਆ ਪਾਣੀ ਜਿਹੜਾ ਥੱਲੇ ਆ ਰਿਹਾ ਹੈਗਾ, ਜਾਂ ਉੱਤੇ ਆਪਾਂ ਹਿਮਾਚਲ ਦੀ ਗੱਲ ਕਰੀਏ, ਇਨਕਰੋਚਮੈਂਟ ਹੋਈ ਪਈ ਹੈ, ਕਿਤੇ ਹੋਟਲ ਖੁੱਲ੍ਹਿਆ ਹੋਇਆ, ਕਿਤੇ ਸਾਡੀ ਉਸ 'ਤੇ ਬਾਊਂਡਰੀਜ਼ ਦੇ ਉੱਤੇ ਸਾਡਾ ਮਤਲਬ ਕਹਿੰਦਾ ਘਰ ਬਣਾਏ ਹੋਏ ਲੋਕਾਂ ਨੇ ਇਨਕਰੋਚ ਕਰਕੇ, ਫੈਕਟਰੀਆਂ ਖੁੱਲ੍ਹੀਆਂ ਹੋਈਆਂ, ਕੀ ਉਹ ਸਾਡਾ ਕਾਰਨ ਹੈਗਾ? ਜੇ ਆਪਾਂ ਥੱਲੇ ਨੂੰ ਪੰਜਾਬ ਵੱਲ ਨੂੰ ਆ ਜਾਈਏ, ਕੀ ਸਾਡਾ ਸਹੀ ਟਾਈਮ 'ਤੇ ਮਤਲਬ ਕਹਿੰਦਾ ਪੰਜਾਬ ਹੈ, ਸਾਡੀ ਜਿਹੜੀਆਂ ਬਰਸਾਤੀ ਨਾਲੇ ਹੈਗੇ ਆ, ਬਰਸਾਤੀ ਨਦੀਆਂ ਹੈਗੀਆਂ, ਸਾਡੇ ਆਪਦੇ ਜਿਹੜੇ ਸਾਡੇ ਦਰਿਆ ਦਰਿਆ ਵੀ ਵਗਦੇ ਆ, ਕੀ ਉਹਨਾਂ ਦੀ ਡੀਸਿਲਟਿੰਗ ਜ਼ਰੂਰੀ ਹੈਗੀ? ਇਹ ਵੀ ਇੱਕ ਮੁੱਦਾ ਹੈਗਾ। ਜੇ ਸਾਰੇ ਫੈਕਟਰ ਨੂੰ ਜੋੜ ਕੇ ਦੇਖਦੇ ਹਾਂ ਤਾਂ ਸਾਡੀ ਜਿਹੜੀ ਇੱਥੇ ਲਾਪਰਵਾਹੀ ਆ ਰਹੀ ਹੈ, ਮਤਲਬ ਸਾਡੀ ਜਿਹੜੀ ਜਿਹੜੀ ਸਾਡੀ ਵਿਉਂਤਬੰਦੀ ਹੈਗੀ, ਉਹਦੇ ਵਿੱਚ ਸਾਡਾ ਕੁਛ ਨਾ ਕਿਤੇ ਸਾਡੇ ਨੂੰ ਲੱਗਦਾ ਹੈਗਾ ਵੀ ਇਹ ਕਮੀ ਹੈਗੀ ਆ। ਤਾਂ ਉਹ ਜਿਹੜੀ ਕਮੀ ਹੈਗੀ ਆ, ਜਦੋਂ ਸਾਡੀ ਇਹੋ ਜਿਹੀ ਤਬਾਹੀ ਲਿਆਉਂਦੀ, ਚਾਲੀ ਸਾਲ ਬਾਅਦ ਇਹੋ ਜਿਹੀ ਤਬਾਹੀ ਪੰਜਾਬ 'ਚ ਆਈ ਆ, ਸਾਨੂੰ ਪਤਾ ਸਾਡੇ ਕਿੰਨੇ ਸਾਡੇ ਪੰਜਾਬੀਆਂ ਦੇ ਘਰ ਤਬਾਹ ਹੋਏ ਆ ਮਤਲਬ, ਤਾਂ ਉਹ ਤਬਾਹੀ ਦਾ ਕੌਣ ਜ਼ਿੰਮੇਵਾਰ ਹੋਊਗਾ? ਤਾਂ ਸਾਨੂੰ ਮਤਲਬ ਕਿਤੇ ਮੰਥਨ ਕਰਨ ਦੀ ਬੜੀ ਵੱਡੀ ਲੋੜ ਹੈਗੀ ਆ। ਇਹ ਸਾਰੇ ਫੈਕਟਰ ਜੇ ਆਪਾਂ ਮਿਲਾ ਲਈਏ, ਜਿਹੜੇ ਆਪਾਂ ਡਿਸਕਸ ਕੀਤੇ ਆ, ਹੁਣ ਗੱਲ ਕੀਤੀ ਆ, ਇਹਨੂੰ ਮਿਲਾ ਲਈਏ ਤਾਂ ਸਾਡਾ ਇਹ ਮੈਨ ਮੇਡ ਡਿਜ਼ਾਸਟਰ ਲੱਗ ਲੱਗਦਾ ਹੈਗਾ। ਤਾਂ ਇਸ ਲਈ ਸਾਨੂੰ ਜਿਹੜੇ ਅੱਗੇ ਹੈਗੇ ਆ ਸਟੈਪਸ ਹੈਗੇ ਆ, ਉਹਦੇ 'ਤੇ ਬਹੁਤ ਤਰੀਕੇ ਨਾਲ ਮਤਲਬ ਕਹਿੰਦਾ ਇਸ ਜਿਹੜੀ ਆਪਦਾ ਤੋਂ ਬਾਅਦ ਇਮੀਡੀਏਟ ਇਸ ਤੋਂ ਬਾਅਦ ਸਾਨੂੰ ਕੰਮ ਕਰਨਾ ਪੈਣਾ। ਸਾਡੇ ਸਾਡੇ ਇਸ ਤੋਂ ਬਾਅਦ ਰੁੱਖਾਂ ਦਾ ਬਹੁਤ ਵੱਡਾ ਰੋਲ ਆਉਂਦਾ ਹੈਗਾ। ਜਿਵੇਂ ਅਸੀਂ ਰੁੱਖਾਂ 'ਤੇ ਚਰਚਾ ਕਰਦੇ ਹਾਂ, ਜਿਹਨੇ ਸਾਡੇ ਘੱਗਰ ਨਦੀ ਦੇਖੀ ਹੈ, ਘੱਗਰ ਨਦੀ ਦੇ ਰਾਊਂਡ ਕੋਈ ਦਰੱਖਤਾਂ ਦੀ ਵੱਡੀ ਕੋਈ ਕੋਰੀਡੋਰ ਨਹੀਂ ਹੈਗਾ, ਸਾਡੇ ਦਰਿਆਵਾਂ ਦੇ ਕੰਢੇ ਕੋਰੀਡੋਰ ਨਹੀਂ ਹੈਗਾ। ਸਾਡੀਆਂ ਟੀਮਾਂ ਆਪ ਦੱਸਦੀਆਂ ਵੀ ਜਿੱਥੇ ਟੁੱਟਦੇ ਆ ਉੱਥੇ ਦਰੱਖਤਾਂ ਦੀ ਕੋਈ ਕੋਰੀਡੋਰ ਹੈ ਨਹੀਂ ਗਾ, ਸਾਰੀਆਂ ਲੈਂਡ ਇਨਕਰੋਚਮੈਂਟ ਹੋਈਆਂ ਪਈਆਂ। ਮਤਲਬ ਇਹ ਸਾਰਾ ਜਿਹੜਾ ਫੈਕਟਰ ਹੈਗੇ ਸਾਡੇ ਇਹ ਹੜ੍ਹਾਂ ਨੂੰ ਲਿਆਉਣ 'ਚ ਕਾਰਜ ਕਰਦੇ ਹੈਗੇ ਆ। ਇਹ ਕਹਿਣਾ ਇੱਥੇ ਗਲਤ ਨਹੀਂ ਹੈਗਾ ਜੇ ਹੜ੍ਹਾਂ ਦੀ ਤਬਾਹੀ ਜਿਹੜੀ ਅਸਲੀ ਸਰਚ ਹੈਗਾ ਸਾਡਾ ਹਿਊਮਨ ਇੰਟਰਫੇਰੈਂਸ ਕਰਕੇ, ਹਿਊਮਨ ਐਕਟੀਵਿਟੀਜ਼ ਕਰਕੇ ਹੈਗੀ ਆ। ਤਾਂ ਗੱਲ ਇਸ ਤਰ੍ਹਾਂ ਹੈਗੀ ਹੈ, ਜੇ ਇਹਦੇ ਕਰਕੇ ਹਿਊਮਨ ਐਕਟੀਵਿਟੀਜ਼ ਹੋਈਆਂ, ਡਿਵੈਲਪਮੈਂਟ ਨੂੰ ਮਤਲਬ ਨੇਚਰ ਦਾ ਨੇਚਰ ਦੇ ਅਗੇਂਸਟ ਕਿਹਾ ਜਾਂਦਾ, ਪਰ ਸਾਨੂੰ ਡਿਵੈਲਪਮੈਂਟ ਨੂੰ ਨੇਚਰ ਦੇ ਨਾਲ ਮਿਲਾ ਕੇ ਜੇ ਚੱਲਾਂਗੇ ਤਾਂ ਸਾਡੇ ਮਤਲਬ ਇਹੋ ਜਿਹੀਆਂ ਤਬਾਹੀਆਂ ਸਾਡੇ ਜਿਹੜੀਆਂ ਹੈਗੀਆਂ ਉਹ ਖਤਮ ਹੋ ਸਕਦੀਆਂ। ਇਸ ਲਈ ਸਾਨੂੰ ਸਾਨੂੰ ਸਰਕਾਰੀ ਤੰਤਰ ਲੈਵਲ 'ਤੇ, ਸਾਰਾ ਪਾਲਿਸੀ ਮੇਕਰ ਲੈਵਲ 'ਤੇ, ਐਨ ਜੀ ਓ ਲੈਵਲ ਜਿਹੜੀ ਕੰਮ ਕਰਦੀ, ਜਿਵੇਂ ਹੁਣ ਹੜ੍ਹਾਂ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਬਹੁਤ ਸਾਰੇ ਲੋਕਾਂ ਨੇ, ਤਾਂ ਇੱਕ ਮੰਥਨ ਕਰਨਾ ਪੈਣਾ ਵੀ ਸਾਡੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਹ ਡਿਵੈਲਪਮੈਂਟ ਦੇ ਨਾਲ, ਡਿਵੈਲਪਮੈਂਟ ਤਾਂ ਹੋ ਹੀ ਜਾਣੀ ਹੈ, ਮਤਲਬ ਇਹ ਹੋ ਸਕਦਾ ਇਹ ਇੰਡੀਕੇਸ਼ਨ ਹੋਵੇ ਇਸ ਤੋਂ ਵੱਡਾ ਵੀ ਕੋਈ ਆ ਸਕੇ ਖਤਰਾ, ਖਤਰਾ ਪੈਦਾ ਹੋ ਸਕੇ। ਇਸ ਲਈ ਇਸ ਲਈ ਖਤਰੇ ਨੂੰ ਖਤਮ ਕਰਨ ਵਾਸਤੇ ਸਾਨੂੰ ਮਤਲਬ ਕਹਿਣ ਦਾ ਮੰਥਨ ਕਰਨ ਦੀ ਜ਼ਰੂਰੀ ਜ਼ਰੂਰਤ ਹੈਗੀ ਹੈ। ਧੰਨਵਾਦ ਜੀ।